ਭਾਜੀ, ਜੂਆ ਕੀ ਹੁੰਦਾ?
ਜੂਆ ਕਿਸੀ ਕਾ ਨਾ ਹੁਆ। ਜੇ ਕਿਸੀ ਕਾ ਨਾ ਹੁਆ ਤਾਂ ਫਿਰ ਕਿਸਕਾ ਹੁਆ? ਉਹ ਨੇ ਜੂਆ ਜਾਂ ਮਿਲ ਵਾਲੇ ਦਾ ਤੇ ਜਾਂ ਦਿਲ ਵਾਲੇ ਦਾ। ਮਿਲ ਵਾਲੇ ਦਾ ਜੂਆ ਇਦਾਂ ਕਿ ਜੇ ਉਹਨੇ ਜੂਆ ਖੇਡਿਆ ਤੇ ਜੇ ਉਹ ਜਿੱਤ ਗਿਆ ਜਾਂ ਹਾਰ ਗਿਆ, ਉਹਦੇ ਲਈ ਦੋਵੇਂ ਇੱਕ ਹੀ ਨੇ। ਵੱਡੀ ਚੀਜ਼ ਹਾਰ ਤੋਂ ਸ਼ੁਰੂ ਹੁੰਦੀ ਆ। ਹਾਰਨ ਤੋਂ ਬਾਅਦ ਉਹ ਘਾਟਾ ਪੂਰਾ ਕਰਨ ਵੱਲ ਨਹੀਂ ਤੁਰਦਾ ਡੈਸਪਰੇਟ ਹੋ ਕੇ। ਉਹਨੇ ਕਹਿਣਾ ਖਾਧੀ ਕਿਹੜੀ, ਮਿਲ ਵਾਲੇ ਨੇ ਕਹਿਣਾ ਏਡੀ ਕਿਹੜੀ ਆਫਤ ਆ ਗਈ ਆ, ਫਨ ਕਰਨ ਆਏ ਆ, ਫਨ ਹੋ ਗਿਆ, ਹਾਰੇ ਜਿੱਤੇ ਕੋਈ ਫਰਕ ਨਹੀਂ ਪੈਂਦਾ। ਉਹਨੇ ਆਪਣਾ ਘਾਟਾ ਪੂਰਾ ਕਰਨ ਲਈ ਆਪਣੇ ਆਪ ਨੂੰ ਇਹਦੇ ਵਿੱਚ ਗ੍ਰਸਤ ਨਹੀਂ ਕਰਨ ਤੁਰਨਾ ਡੈਸਪਰੇਸ਼ਨ ਦੇ ਵਿੱਚ। ਇਸ ਲਈ ਮਿਲ ਵਾਲੇ ਕਾ ਵੀ ਹੋ ਗਿਆ, ਉਹਨੂੰ ਕੁੰਡਲੀ ਵਲ ਮਾਰ ਨਹੀਂ ਸਕਿਆ ਜੂਆ। ਦੂਜਾ ਆ ਦਿਲ ਵਾਲੇ ਦਾ। ਦਿਲ ਵਾਲੇ ਦਾ ਇਦਾਂ ਆ ਵੀ ਜੇ ਉਹ ਜਿੱਤਣ ਆਇਆ ਤੇ ਉਹ ਹਾਰ ਗਿਆ ਤੇ ਉਹਦਾ ਦਿਲ ਹੈਗਾ ਭਾਣਾ ਮੰਨਣ ਦਾ। ਉਹਨੇ ਡੈਸਪਰੇਸ਼ਨ ਦੇ ਵਿੱਚ ਹੁਣ ਉਹ ਘਾਟਾ ਪੂਰਾ ਕਰਨ ਦੇ ਲਈ ਆਪਣਾ ਘਰ ਬਾਰ ਜ਼ਮੀਨ ਜਾਇਦਾਦ ਤੇ ਲੈਣ ਨਹੀਂ ਤੁਰਨਾ। ਉਹਨੇ ਕਹਿਣਾ ਵੀ ਠੀਕ ਆ, ਮੈਂ ਅਜਮਾਇਸ਼ ਕੀਤੀ ਸੀ, ਕਿਸਮਤ ਨੇ ਨਹੀਂ ਇਜਾਜ਼ਤ ਦਿੱਤੀ, ਤੇ ਉਹਨੇ ਉਹ ਭਾਣਾ ਮੰਨ ਕੇ ਮਿਹਨਤ ਕਰਨ ਜੋਗਾ ਰਹਿ ਜਾਣਾ। ਇਸ ਲਈ ਜੂਆ ਮਿਲ ਵਾਲੇ ਦਾ ਵੀ ਆ ਤੇ ਦਿਲ ਵਾਲੇ ਦਾ ਵੀ ਆ। ਹੁਣ ਕਿਸੀ ਕੌਣ ਨੇ ਜਿਹਨੂੰ ਕਿਹਾ ਵੀ ਕਿਸੀ ਕੋ ਨਾ ਹੁਆ, ਉਹ ਕਿਸੀ ਉਹ ਨੇ ਜਿਹੜੇ ਨਾ ਮਿਲ ਵਾਲੇ ਨੇ ਨਾ ਦਿਲ ਵਾਲੇ ਨੇ। ਉਹ ਬੰਦੇ ਦੀ ਨਾ ਤੇ ਮਿਲ ਹੋਣੀ ਆ ਵੀ ਜਿੱਥੋਂ ਉਹ ਘਾਟੇ ਪੂਰੇ ਹੋ ਜਾਣਗੇ, ਤੇ ਨਾ ਉਹਦਾ ਦਿਲ ਹੋਣਾ ਵਾ ਤੇ ਜਿਹੜਾ ਉਹ ਭਾਣਾ ਮੰਨ ਕੇ ਤੇ ਮੁੜ ਮਿਹਨਤ ਕਰਨ ਤੁਰ ਪਊਗਾ। ਉਹਨੇ ਆਪਾ ਆਪ ਜੋ ਬਚਿਆ ਉਹ ਵੀ ਲੁਟਾਉਣ ਤੁਰ ਪੈਣਾ ਘਾਟਾ ਪੂਰਾ ਕਰਨ 'ਚ। ਇਸ ਕਰਕੇ ਜੂਆ ਉਹਨੂੰ ਘੁੰਮਣ ਘੁਮੇਰੀ ਨੂੰ ਥੱਲੇ ਖਿੱਚ ਲੈਂਦਾ। ਇਹ ਦਿਲ ਵਾਲਿਆਂ ਦਾ ਤੇ ਮਿਲ ਵਾਲਿਆਂ ਦਾ। ਇਹ ਆਮ ਜਿਹੜੇ ਆ ਡੈਸਪਰੇਟ ਲੋਕ ਆ, ਨੰਗਾ ਨਾਊ ਕੀ ਜਾਂ ਨਚੋੜੂ ਕੀ, ਉਹਨਾਂ ਦਾ ਨਹੀਂ ਆ। ਇਹ ਗੱਲ ਜੂਏ ਤੋਂ ਸ਼ੁਰੂ ਹੋਈ। ਮੈਂ ਵੀਡੀਓ 'ਚ ਕਹਿ ਦੇਣਾ ਚਾਹੁੰਦਾ, ਇਹ ਜੂਆ ਉਹ ਜਿਹੜਾ ਜੂਆ ਨਹੀਂ ਆ ਜਿਹੜਾ ਮੇਜ਼ਾਂ ਤੇ ਬਹਿ ਕੇ ਤਾਸ਼ਾਂ ਨਾਲ ਖੇਡਿਆ ਜਾਂਦਾ ਆ ਜਾਂ ਜੂਏ ਅੱਡਿਆਂ 'ਤੇ ਜਾ ਕੇ ਖੇਡਿਆ ਜਾਂਦਾ। ਇਹ ਜ਼ਿੰਦਗੀ ਦਾ ਹਰ ਕਦਮ ਇੱਕ ਜੂਆ ਆ। ਇੱਥੇ ਪੈਸੇ ਕਮਾਉਣੇ, ਵਿਹਾਰ ਕਮਾਉਣੇ, ਵਪਾਰ ਕਮਾਉਣੇ, ਗ੍ਰਸਤੀ ਚਲਾਉਣੀ, ਸਭ ਜੂਏ ਦੀਆਂ ਖੇਡਾਂ ਨੇ। ਇਸ ਕਰਕੇ ਜੂਆ ਜਾਂ ਮਿਲ ਵਾਲਿਆਂ ਦਾ ਜਾਂ ਦਿਲ ਵਾਲਿਆਂ ਦਾ, ਨਹੀਂ ਤੇ ਕਿਸੇ ਕਾ ਨਹੀਂ। ਧੰਨਵਾਦ ਜੀ।